ਜਿਹੜੇ ਲੋਕ ਅਸੀਂ ਬੈਠੇ ਆ ਇੱਥੇ 1% ਵੀ ਕੋਈ ਬੰਦਾ ਮਾੜਾ ਨਹੀਂ ਬੈਠਾ ਸਾਰੇ ਇਮਾਨਦਾਰ ਬੇਦਾਗ ਲੋਕ ਨੇ ਜਿਨ੍ਹਾਂ ਨੇ ਹਾ ਜ਼ਿਲ੍ਹਾ ਪ੍ਰਧਾਨ ਰਏ ਨੇ ਸਾਡੇ ਸੁਖਸਾਣ ਜੀ ਸੋਨੀ ਜੀ ਅਮਿਤ ਜੰਡਰ ਦੀਪਾ ਆਦਿ ਤੋਂ ਦੇ ਵਪਾਰ ਕਰਦੇ ਆ ਲੇਕਿਨ ਮਾੜਾ ਕੰਮ ਕੋਈ ਨਹੀਂ ਕਰਦਾ ਆ ਸਰਕਾਰ ਜਿਹੜੀ ਹੈਗੀ ਹੈ ਤੁਸੀਂ ਆਪ ਨਾਪਦੇ ਇੰਨੇ ਸਿਆਣੇ ਵਿਦਵਾਨ ਪੱਤਰਕਾਰ ਹੋ ਤੁਸੀਂ ਇੱਕ ਆਵਾਜ਼ ਬਣੋ ਤਾਕਤ ਬਣੋ ਸਾਡੀ ਸਹੀ ਨੂੰ ਸਹੀ ਗਲਤ ਨੂੰ ਗਲਤ ਕਹੋ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਜੇ ਕਿਸੇ ਨਾਲ ਵੀ ਤੱਕਾ ਹੋ ਰਿਹਾ ਹੈ ਕਿਸੇ ਐਮਸੀ ਦਾ ਕੋਈ ਵਹਾਜ ਦਬਾਈ ਜਾ ਰਹੀ ਹੈ ਕਿਸੇ ਨੂੰ ਧਮਕੀਆਂ ਮਿਲ ਰਹੀਆਂ ਨੇ ਉਹ ਮੈਨੂੰ ਟੈਲੀਫੋਨ ਕਰਕੇ ਦੱਸੇ ਜਿਹੜਾ ਇੱਥੇ ਬੇਪਰੋਸ ਦੀ ਮਥਾ ਪਾਇਆ ਹੋਇਆ ਹੈ ਬਿਲਕੁਲ ਗਲਤ ਬੰਦੇ ਨੂੰ ਕੋਈ ਹੱਕ ਨਹੀਂ ਹੈਗਾ ਇੱਥੇ ਨਗਰ ਕੌਂਸਲ ਦੀ ਪ੍ਰਧਾਨਗੀ ਕਰੇ ਉਹ ਕਿਉਂ ਨਹੀਂ ਕੋਈ ਚੰਗਾ ਬੰਦਾ ਇੱਥੇ ਪ੍ਰਧਾਨਗੀ ਕਰ ਸਕਦਾ ਚੋਰ ਚੱਕੇ ਲਿਆ ਕੇ ਆਪਾਂ ਬਿਠਾ ਦਿੰਨੇ ਨੇ ਨਾਬਾ ਇਹਨਾਂ ਸੋਹਣਾ ਸ਼ਹਿਰ ਇਹਨਾਂ ਚੰਗਾ ਸ਼ਹਿਰ ਜਨਾਬਾ ਰਿਜ਼ਰਵ ਨਾ ਨਾ ਹੁੰਦਾ ਮੈਂ ਇੱਥੋਂ ਮੈਂ ਇੱਥੋਂ ਕਹਿਰੀ ਕਰਦਾ ਇਹਦਾ ਪਿਆਰ ਹੈ ਮੈਨੂੰ 90 ਦੇ ਲੋਕਾਂ ਨਾਲ ਨਾਬੇ ਲੋਕ ਤਾਂ ਆਰਮੀਕ ਨਹੀਂ ਪੂਰੇ ਇੱਥੋਂ ਦੇ ਲੋਕ ਧਰਮ ਦੇ ਨਾਮ ਤੇ ਕੋਈ ਕਿਸੇ ਨੂੰ ਦੁੱਖ ਤਕਲੀਫ ਹੋਵੇ ਐ ਇਕੱਠੇ ਹੋ ਜਾਂਦੇ ਨੇ ਇੱਥੋਂ ਦੇ ਲੋਕਾਂ ਦੀ ਫਿਤਰਤ ਹੈ ਇੱਥੋਂ ਦੇ ਲੋਕ ਜਿਹੜੇ ਹੈਗੇ ਨੇ ਧਾਰਮਿਕ ਪਰਵਰਤੀ ਦੇ ਲੋਕ ਨੇ لیکن ਇਹਨਾਂ ਨੂੰ ਇੱਥੇ ਕੀ ਪ੍ਰੋਬਲਮ ਆ ਰਹੀ ਹੈ ਇੱਥੇ ਕੋਈ ਚੰਗਾ ਇਹਨਾਂ ਨੂੰ ਨੁਮਾਇੰਦਾ ਨਹੀਂ ਮਿਲ ਰਿਹਾ ਇਹਨਾਂ ਨੂੰ ਜੇ ਆਪਾਂ ਦੇਖੀਏ ਪੱਤਰਕਾਰ ਪਰ ਆ ਵੀ ਸਾਡੇ ਵਿੱਚ ਮੇਰੇ ਤੋਂ ਜ਼ਿਆਦਾ ਸਿਆਣੇ ਹੋ ਤੁਸੀਂ ਵੀ ਦੁਖੀ ਹੋ ਕਿ ਸਾਨੂੰ ਕੋਈ ਚੰਗਾ ਲੀਡਰ ਮਿਲੇ ਜਿਹੜਾ ਇੱਥੇ ਆਪਣੇ ਹਲਕੇ ਦੀ ਡਿਵੈਲਪਮੈਂਟ ਕਰੇ ਚੋੜਚਕਾ ਦੀ ਬੰਦ ਕਰੇ ਉਹੀ ਲੋਗੋਂ ਦਾ ਮੈਂ ਆਉਣ ਲੱਗੇ 90 2010 ਦਾ 12 ਦਾ ਅੱਜ 12 13 ਸਾਲ ਹੋ ਗਏ ਕਿ ਜੋ ਕਿਉਂਕਿ ਇੱਥੇ ਡਿਵੈਲਪਮੈਂਟ ਚਾਹੀਦੀ ਸੀ ਕੰਮ ਦੀ ਜੋ ਡਿਵੈਲਪਮੈਂਟ ਚਾਹੀਦਾ ਸੀ ਇੱਥੇ ਸਿਸਟਮ ਕਿੱਡਾ ਸ਼ਹਿਰ ਨਾ ਭਾਜੀ ਮੈਂ ਕੂੜੇ ਦੇ ਢੇਰੀ ਨਹੀਂ ਚੱਕੇ ਯਾਰ ਇਹਨਾਂ ਨੂੰ 90 ਮੈਂ ਸੀਵਰੇਜ ਦਾ ਕੰਮ ਕਰਾਇਆ ਤੁਹਾਨੂੰ ਪਤਾ ਹੀ ਓਦੋਂ ਡਬਲਿਊਡੀ ਤੁਹਾਨੂੰ ਪਤਾ ਹੀ ਹੈ ਓਦੋਂ ਇੱਕ ਪਾਸੇ ਆ ਪਬਲਿਕ ਹੈਲਥ ਦਾ ਮੇਰੇ ਕੋਲ ਆਏ ਐਸਡੀਓ ਸੀਂ ਦੇ ਰਿਪੋਰਟ ਦੇ ਉਹ ਕਹਿੰਦੇ ਇੱਕ ਪਾਸੇ ਮੈਂ ਪਾਈਪ ਆ ਗਈ ਹੀਰਾ ਮੈਲ ਕੋਲ ਪਾਈ ਪਾਈ ਉਹਨਾਂ ਨੇ ਪਾਣੀ ਪਾ ਕੇ ਦੇਖਿਆ ਕਿ ਕਿਸੇ ਤਰੀਕੇ ਉਹ ਚਲਦਾ ਹੋ ਗਿਆ ਉਹ ਜਾ ਕੇ ਦੇਖਿਆ ਉਹਨਾਂ ਨੇ ਦੂਜੇ ਪਾਸੇ ਗੱਡੇ ਪਸਾਏ ਪਏ ਦੂਜੇ ਪਾਸੇ ਗੱਡੇ ਪਸਾਏ ਹੋਏ ਉਹ ਐਸਟੀਐਮ ਐਸਡੀਓ ਸੀਗੇ ਗੁਰਪਾਲ ਸਿੰਘ ਮੈਨੂੰ ਅੱਜ ਵੀ ਨਾਮ ਯਾਦ ਆ ਉਹ ਉੱਥੇ ਜਾ ਕੇ ਗੱਡੇ ਪਸਾਦੇ ਵੀ ਪਾਣੀ ਦਾ ਕੰਮ ਨਾ ਚੱਲੇ ਉਹ ਕਿਉਂ ਸੀਗਾ ਕਿਉਂਕਿ ਮੈਂ ਸੀਵਰੇਜ ਬੋਰਡ ਤੋਂ ਠੇਕਾ ਕਰਾਇਆ ਸੀ ਮਿਊਨਿਸਪਲ ਕਮੇਟੀ ਨੂੰ ਪੈਸਾ ਨਹੀਂ ਸੀ ਲੈਣ ਦਿੱਤਾ ਮੈਂ ਕਿਉਂ ਕਿਉਂ ਨਹੀਂ ਸੀ ਲੈਣ ਦਿੱਤਾ ਕਿਉਂਕਿ ਮੈਨੂੰ ਪਤਾ ਸੀ ਸੀਰੇਜ ਬੋਲ ਕੇ ਜਿਹੜਾ ਹੈਗਾ ਉਹ ਇਮਾਨਦਾਰੀ ਨਾਲ ਕੰਮ ਕਰ ਦੂ ਲੋਕਾਂ ਦਾ ਭਲਾ ਹੋ ਜੂ ਮੈਂ ਚੇਅਰਮੈਨ ਸੀ ਨਾ ਭਾਈ ਇੰਪਰੂਵਮੈਂਟ ਦਾ ਸਾਂ ਮੈਂ ਵੀ ਕਹਦਾ ਸੀ ਮੈਂ ਕਰ ਦਿੰਦਾ ਮੈਂ ਕਿਹਾ ਮੈਂ ਵੀ ਨਹੀਂ ਕਰਨਾ ਤੁਸੀਂ ਕਰੋ ਆਪਾਂ ਨੂੰ ਆਪਾਂ ਨੂੰ ਕੀ ਹੈ ਕਿ ਕਿਤੇ ਨਾ ਕਿਤੇ ਆਪਣਾ ਆਪਣਾ ਜਿਹੜਾ ਹੈਗਾ ਜਿਹੜਾ ਆਪ ਦਾ ਲਾਲਚ ਹੈ ਉਹ ਤਿਆਗਣਾ ਪਊਗਾ ਸਾਰਿਆਂ ਨੂੰ ਤਿਆਗਣਾ ਪਊਗਾ ਜੇ ਪੰਜਾਬ 'ਚ ਆਪਾਂ ਆਪਣਾ ਲਾਲਚ ਨਾ ਤਿਆਗਿਆ ਆਪਾਂ ਉਹੀ ਮੋਟ ਸਤੇ ਰਹੇ ਕੀ ਆਹ ਪੈਸਾ ਬਣਾ ਲਈ ਆ ਕਰ ਲਈਏ ਆ ਮੇਰਾ ਬੰਦਾ ਫਲਾਣੇ ਦਾ ਬੰਦਾ ਜਿਹੜਾ ਬੰਦਾ ਸਹੀ ਹੈ ਉਹ ਹਲਕੇ ਦੀ ਨੁਮਾਇੰਦਗੀ ਕਰੇ ਜਿਹੜਾ ਬੰਦਾ ਸਹੀ ਹੈ ਉਹ ਮਿਊਨਿਸਪਲ ਕਮੇਟੀ ਦੀ ਪ੍ਰਧਾਨਗੀ ਕਰੇ ਜਿਹੜਾ ਅਫਸਰ ਸਹੀ ਹੈ ਉਹ ਇੱਥੇ ਡੀਐਸਪੀ ਲੱਗੇ ਐਸਐਚਓ ਲੱਗੇ ਅਫਸਰ ਲੱਗੇ ਲੋਕਾਂ ਦੇ ਕੰਮ ਹੋਣ ਜਦੋਂ ਆਪਾਂ ਮਾੜਾ ਬੰਦਾ ਚੁਣ ਲੈਨੇ ਆ ਮਾੜਾ ਬੰਦਾ ਲਿਆ ਕੇ ਬਿਠਾ ਲੈਨੇ ਕੁਰਸੀ ਤੇ ਫਿਰ ਆਪਾਂ ਸੋਚਦੇ ਆ ਕਿ ਆਹ ਆਹ ਇਸ ਸਬ ਸਿਸਟਮ ਦੀ ਗਲਤੀ ਹੈ ਜਿਹੜਾ ਆਪਾਂ ਨੁਮਾਇੰਦਾ ਚੁੰਨਦੇ ਆ ਜਾਂ ਅਫਸਰ ਲਾਉਂਦੇ ਆ ਉਹ ਵਿਧਾਨ ਸਭਾ ਨੇ ਇਹਦਾ ਕਿਹੜਾ ਐਸਐਸਪੀ ਲਾਉਣਾ ਹੈ ਕਿਹੜਾ ਡੀਸੀ ਲਾਉਣਾ ਆਹਨ ਪਟਿਆਲੇ ਡੀਸੀ ਸਾਹਿਬ ਵੀ ਬੜਾ ਵਧੀਆ ਕੰਮ ਕਰ ਰਹੇ ਆ ਰਿਤਿ ਯਾਦਵ ਜੀ ਐਸਐਸਪੀ ਵਧੀਆ ਕਰ ਰਹੇ ਆ ਇਹਦੇ ਆਪਣੇ ਡੀਏਜੀ ਨੇ ਚੈਲ ਸਾਹਿਬ ਉਹ ਵੀ ਵਧੀਆ ਕੰਮ ਕਰਦੇ ਥੋੜੇ ਨਾਬੇ ਵੀ ਹੁਣ ਅਫਸਰ ਵਧੀਆ ਨੇ ਜਿਹੜਾ ਅੱਜ ਸਹੀ ਕੰਮ ਕਰੂਗਾ ਜੀ ਉਹਦਾ ਸਾਥ ਦਿੰਨੇ ਆ। ਕਿਰੋ ਸਾਹਿਬ ਜਿਹੜੀ ਕੱਲ ਦੀ ਗੱਲ ਕੀਤੀ ਜਾਵੇ ਕੱਲ ਨਗਰ ਕੌਂਸਲ ਦੇ ਵਿੱਚ ਇੱਕ ਮਤਾ ਜਿਹੜਾ ਪਾਇਆ ਹੋਇਆ ਸੀ ਪ੍ਰਧਾਨਜੀ ਨੂੰ ਬੇਪ੍ਰੋਤਿਸ਼ਿਤ ਰੱਖਣਾ। ਉਹ ਨਾਦੇ ਦੇ ਬਦਾਇਕ ਦੇਰਮਾਨ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ। ਫਿਰ ਕਿਸ ਤਰ੍ਹਾਂ ਇੱਕ ਬੰਦਾ ਜਿਹੜਾ ਉਹਦੇ ਤੇ ਰਹਿ ਕੇ ਇਨਕੁਆਇਰੀ ਹੋ ਸਕਦੀ ਹੈ ਜੇ ਉਹ ਪ੍ਰਧਾਨਜੀ ਦੇ ਕਾਬੂ ਚ ਰਹਿ ਜਾਂਦੇ ਨੇ ਫਿਰ ਕਿਸ ਤਰ੍ਹਾਂ ਸਾਫ਼ ਇਨਕੁਆਇਰੀ ਹੋ ਸਕਦੀ ਹੈ? ਲੱਗਦਾ ਦੇਖੋ ਮੇਰੀ ਗੱਲ ਸੁਣੋ ਜੀ ਆ ਤਾਂ ਬਿਲਕੁਲ ਸੂਸ਼ੇ ਨੂੰ ਸਾਫ਼ ਹੈ ਗੱਲ। ਜੇ ਕਿਸੇ ਤੇ ਕੋਈ ਦੋਸ਼ ਲੱਗਦਾ ਉਹਨੂੰ ਜੱਫਾ ਪਾ ਕੇ ਕਿੰਨ ਲੱਖਣ ਦੀ ਕੀ ਪ੍ਰਧਾਨਗੀ ਤੋਂ ਪ੍ਰਧਾਨਗੀ ਕੀ ਹੈ ਟੈਂਪਰੇਰੀ ਹੈ ਜੇ ਕੋਈ ਮੁੱਖ ਮੰਤਰੀ ਬਣਦਾ ਹੈ ਮੰਤਰੀ ਬਣਦਾ ਹੈ ਪ੍ਰਧਾਨ ਮੰਤਰੀ ਨਗਰ ਕੌਂਸਲ ਦਾ ਟੈਂਪਰੇਰੀ ਹੈ ਕੋਈ ਪਰਮਾਨੈਂਟ ਨਹੀਂ ਹੈ ਪਟਾ ਕਰਾ ਲਿਆ ਉਹਨੇ ਆਪਣੇ ਨਾਮ ਆ ਲੋਕਾਂ ਦੀ ਸੇਵਾ ਕਰਨ ਲਈ ਪ੍ਰਧਾਨਗੀਆਂ ਮਿਲਦੀਆਂ ਨੇ ਤੇ ਦੇਮਾਨ ਨੂੰ ਜੇ ਚਾਹੀਦਾ ਹੈ ਜੇ ਦੇਮਾਨ ਨੂੰ ਮੈਂ ਦੇਖਿਆ ਮੀਡੀਆ ਚੈਨਲਸ ਤੇ ਕਿ ਉਹਨਾਂ ਦਾ ਰੰਗ ਚਿੱਟਾ ਹੋਇਆ ਪਿਆ ਉਸ ਬੰਦੇ ਦਾ ਕਹਿਣਾ ਨਹੀਂ ਚਾਹੀਦਾ ਮੈਨੂੰ ਪਰਸਨਲ ਅਟੈਕ ਨਹੀਂ ਮੈਂ ਕਿਸੇ ਤੇ ਕਰਦਾ ਹਾਂ ਉਹਨਾਂ ਨੂੰ ਪਤਾ ਸੀ ਕਿ ਪੰਚਾਇਤ ਪੱਪੂ ਨੇ ਟਰਾਲੀਆਂ ਲੈ ਕੇ ਵੇਚੀਆਂ ਨੇ ਇੱਥੇ ਕਿਉਂ ਕਿਉਂ ਦੇਰੀ ਕੀਤੀ ਗਈ ਮੇਰੀ ਗੱਲ ਦੱਸੋ ਤੁਸੀਂ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ ਲੋਕਾਂ ਨੂੰ ਪਤਾ ਹੋਵੇ ਕਿ ਆਹ ਟਰਾਲੀਆਂ ਅੰਦਰ ਖੜੀਆਂ ਇਹਨੇ ਵੇਚੀਆਂ ਨੇ ਪੰਕਜ ਪੱਪੂ ਨੇ ਕਿਉਂ ਆਪਾਂ ਇਹਦਾ ਟਾਈਮ ਲੱਗਿਆ ਲੋਨ ਧਰਨੇ ਲਾਉਣੇ ਪਏ ਜੇਕਰ ਕੱਲ ਪੁਲਿਸ ਸਾਹ ਦੇਂਦੀ ਆ ਪੰਕਜ ਪੱਪੂ ਦਾ ਫੇਰ ਤਾਂ ਸਾਫਾ ਵਿਧਾਇਕ ਨਾਲ ਨੇ ਇੱਕਦਮ ਪੰਕੇ ਪੱਪੂ ਦੇਖੋ ਮੈਂ ਇਹ ਕੱਲ ਕਹਿ ਕੇ ਜਾ ਰਿਹਾ ਇੱਥੇ ਜੇ ਕਿਸੇ ਕਿਸੇ ਐਮਸੀ ਨਾਲ ਤੱਕਾ ਹੋਇਆ ਮੈਨੂੰ ਸੰਪਰਕ ਕਰੇ ਮੈਂ ਇੱਕ ਪਰਸਨ ਵੀ ਕਿਸੇ ਨਾਲ ਤੱਕਾ ਨਹੀਂ ਹੋਣਾ ਇੱਥੇ ਡੈਮੋਕ੍ਰੇਸੀ ਦਾ ਜੇ ਆਪਾਂ ਹੀ ਗਲਾ ਘੋਟੀ ਜਾਵਾਂਗੇ ਸੰਵਿਧਾਨ ਦਾ ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ ਪ੍ਰਧਾਨੀਆਂ ਦਾ ਫਿਰ ਤਾਂ ਗੁੰਡਾ ਰਾਜ ਕਰ ਲਓ ਫਿਰ ਤਾਂ ਤੁਸੀਂ ਐਂ ਕਰੋ ਨਾ ਚੋਣਾ ਵੀ ਨਾ ਕਰਾਓ ਫਿਰ ਆਪਾਂ ਚੋਣਾ ਵੀ ਨਾ ਕਰਾਈਏ ਸਿੱਧੇ ਜਾ ਕੇ ਡਿਪੂਟ ਕਰ ਦੋ ਵੀ ਆਹ ਸਾਡਾ ਪ੍ਰਧਾਨ ਹੈ ਆ 7 ਅਗਸਤ 2024 ਦੀ ਚੀਜ਼ ਦੋ ਪ੍ਰੋਪੋਜ਼ਲ ਰੇਲਵੇ ਬੋਰਡ ਤੋਂ ਜੇ ਨੇ ਮੇਰੀ ਕਿਛੀ ਤੋਂ ਬਾਅਦ ਇਹਦੇ ਵਿੱਚ ਮੈਂ ਬਿੰਡੇ ਤੋਂ ਛਟਾਦੀ ਮੰਗੀ ਹੈ ਸੈਂਟਰ ਤੋਂ ਬਾਇਆ ਪਟਿਆਲਾ ਦਿੱਲੀ ਉਹਦੇ ਵਿੱਚ ਸ਼ਾਹਪੁਰ ਜੀ ਬੜੀ ਚਿੰਤਾ ਕਰਦੇ ਸੀ ਇਹਨਾਂ ਦੇ ਕਹੇ ਤੇ कि नपाविदा अंबा हलके ਨੂੰ 8:14 ਤੇ ਸ਼ਟਾਬਦੀ ਇੱਥੇ ਰੁਕਿਆ ਕਰੂਗੀ 8:16 ਤੇ ਚੱਲੂਗੀ ਉੱਥੇ ਤੇ ਉਹੀ ਸ਼ਟਾ ਗੱਡੀ ਸ਼ਾਮ ਨੂੰ 5:38 ਤੇ ਨਾਬੇ ਰੁਕਿਆ ਕਰੂਗੀ 5:40 ਤੇ ਇੱਥੋਂ ਚੱਲ ਪੈ ਜਰੂਗੀ ਕੈਡਿਟ ਕੋ ਸ਼ੁਰੂ ਹੋ ਗਿਆ ਆਹ ਪ੍ਰੋਪੋਜ਼ਲ ਬਣ ਚੁੱਕੇ ਹੈ ਰੇਲਵੇ ਬੋਰਡ ਕੋਲ ਗਿਆ ਚਿੱਠੀ ਤੁਹਾਨੂੰ ਸਾਰਿਆਂ ਨੂੰ ਦੇ ਦਾਂਗੇ WhatsApp ਤੇ ਭੇਜ ਦੂੰਗਾ ਤੇ ਜਿਹੜੀ ਆਹ ਸ਼ਟਾਬਦੀ ਹੈਗੀ 6:10 ਤੇ ਉੱਥੋਂ ਵਹਿੰਡੇ ਤੋਂ ਚੱਲਿਆ ਕਰੂਗੀ 1:25 ਤੇ ਨਿਊ ਡელი ਰੇਲਵੇ ਸਟੇਸ਼ਨ ਤੋਂ ਕੰਪਲੀਟ 1:25 ਤੇ ਉਹੀ ਟ੍ਰੇਨ ਨਾਬੇ ਜਿਹੜੀ ਸਵੇਰੇ ਪਹੁੰਚੂਗੀ 8:14 ਤੇ 8:16 ਤੇ ਚੱਲੂਗੀ ਤੇ ਸ਼ਾਮ ਨੂੰ 5:38 ਮਿੰਟ ਤੇ ਨਾਬੇ ਦੇ ਲੋਗੇ ਇੱਥੇ ਉਤਰ ਜਿਆ ਕਰਦੇ ਨੇ ਆ ਨਾਬੇ ਵਿਧਾਨ ਸਭਾ ਹਲਕੇ ਲਈ ਮੈਂ ਅੱਜ ਦੇ ਨਾਲ ਆਇਆ ਸੀ ਕਿਉਂਕਿ ਪਾਰਟੀ ਦਾ ਮੈਂ ਤਾਂ ਇੱਕ ਵਰਕਰ ਆ ਪਾਰਟੀ ਦਾ ਆਪਾਂ ਸਾਡੇ ਨਾਲ ਮਿਲ ਕੇ ਐਫਰਟ ਕਰਦੇ ਕਿਤੇ ਨੇ ਤੇ ਉਹਦੇ ਚ ਨਾਪਾ ਵਿਧਾਨ ਸਭਾ ਹਲਕੇ ਨੂੰ 샤ਪੁਰਜੀ ਦੇ ਕਹੇ ਤੇ ਆ ਟਾਈਮ ਮੈਂ ਕੋਇਆ ਹੈਗਾ ਕਿ ਨਾਪੇ ਸਟੋਪਿੰਗ ਹੋ ਗਈ ਹੈ ਅੰਦਾਜ਼ਾ ਕਿੰਨੇ ਦੀ ਦੇਰੋਂ ਸਟਾਰਟ ਹੋਵੇਗੀ ਆਹ ਜੀ ਐਗਜ਼ੈਕਟਲੀ ਤਾਂ ਮੈਂ ਤੁਹਾਨੂੰ ਦਿੱਲੀ ਗੱਲ ਕਰਨ ਤੋਂ ਬਾਅਦ ਦੱਸੂਗਾ ਟਾਈਮ ਤੁਹਾਨੂੰ ਜਿ ਬਾਕਾਇਦਾ ਇਹਦਾ ਅਨਾਉਂਸਮੈਂਟ ਹੋਊ ਕਿ ਸਾਰਾ ਜੋ ਪ੍ਰੋਪੋਜ਼ਲ ਮੈਂ ਤੁਹਾਨੂੰ ਭੇਜ ਦਿੰਦਾ ਦੋ ਦੋ ਪ੍ਰੋਪੋਜ਼ਲ ਗਏ ਨੇ ਬਣ ਕੇ ਦੋ ਟ੍ਰੇਨਸ ਦੇ ਪਾਟਕਾ ਦੇ ਉੱਪਰ ਓਵਰ ਬ੍ਰਿਜ ਤੇ ਅੰਡਰ ਬ੍ਰਿਜ ਬਣਨੇ ਪੈਂਡਿੰਗ ਨੇ ਜਿਸ ਵਿੱਚ ਕੋਈ ਰੋਡ ਦੇ ਉੱਪਰ ਕਿਉਂ ਦੁਆਰਾ ਕੋਣੀ ਰੇਲਵੇ ਭਾਗੋਂ ਵਿੱਚ ਪਤਾ ਨਹੀਂ ਦੇਖੋ ਇਹਦੇ ਜਿਹੜੇ ਅੰਡਰ ਬ੍ਰਿਜ ਜਾਂ ਸੈਂਟਰ ਦਾ ਕਰਨਾ ਚਾਹੁੰਦਾ ਹੁੰਦਾ ਸਾਰੇ ਕੰਮ ਜਿਵੇਂ ਪਟਿਆਲਾ ਨਾਬਾ ਰੋਡ ਹੈ ਪੋਰ ਲਾਈਨਿੰਗ ਕਰਾਉਣ ਲਈ 32 ਕਰੋੜ 55 ਲੱਖ ਰੁਪਏ ਦੀ 2019 ਦੀ ਪਾਸ ਕਰਾਈ ਹੋਈ ਹੈ ਲੇਕਿਨ ਪੰਜਾਬ ਸਰਕਾਰ ਉਦੋਂ ਦੀ ਕਾਂਗਰਸ ਸਰਕਾਰ ਤੇ ਹੁਣ ਦੀ ਆਮ ਆਦਮੀ ਪਾਰਟੀ ਸਰਕਾਰ ਡੀਪੀਆਰ ਹੀ ਨਹੀਂ ਭੇਜਦੇ ਤੇ ਜਿਹੜੇ ਦੇਜ ਵੀ ਓਵਰ ਰਿਜਰੈਂਸੀ ਗੱਲ ਕਰਦੇ ਜਾਂ ਹੋਰ ਚੀਜ਼ਾਂ ਹੈਗੀਆਂ ਉਹਦੇ 'ਚ ਵੀ ਆਪਾਂ ਨੂੰ ਐਫਰਟਸ ਕਰਕੇ ਜੇ ਮੇਰੇ ਇਤਿਆਹਸ ਲਈ ਆਉਣੀ ਚੀਜ਼ ਜੋ ਚਾਹੀਦੀ ਹੈ ਐਫਰਟਸ ਕਰਕੇ ਆਪਾਂ ਨਾਬਾ ਸ਼ਿਖਾਪੁਰ ਜੀ ਦੋਸਤੋ ਸਾਰਿਆਂ ਨੂੰ ਦੱਸੋ ਹਾਂ ਉਹਦੇ ਚ ਐਗਜ਼ੈਕਟ ਜਿਵੇਂ ਤੁੰਗੜੀ ਦੀ 10 ਦੇ ਵਿੱਚ 50 ਦਾ ਕਾਰਨ ਇਨੀਸ਼ੀਏਟਿਵ ਨਹੀਂ ਲਿਆ ਹਿੱਸਾ ਨਹੀਂ ਲਿਆ ਕਿ ਮੈਚਿੰਗ ਗ੍ਰਾਂਟ ਪਾਉਣੀ ਪੈਂਦੀ ਹੁੰਦੀ ਹੈ ਤੇ ਉਹਦੇ ਚ ਐਗਜ਼ੈਕਟ ਜੋ ਫਿਗਰ ਹੋਊਗੀ ਕਿਉਂ ਨਹੀਂ ਕੀਤਾ ਗਿਆ ਉਹ ਤਾਂ ਡਾਟਾ ਦੇਖਤੀ ਮੈਂ ਦੱਸ ਸਕਦਾ ਤੁਹਾਨੂੰ ਲੇਕਿਨ ਆਉਣ ਵਾਲੇ ਸਮੇਂ ਤੇ ਦੱਸਣ ਜਦੋਂ ਆਕਤੀ ਜੰਦਾ ਪਾਰਟੀ ਜਿਹੜੇ ਹੱਲੇ ਆਉਣ ਵਾਲੇ ਸਾਲ ਹੈਗੇ ਨੇ ਪੂਰੇ ਤਕੜੇ ਹੋ ਕੇ ਆਕਤੀ ਜੰਦਾ ਪਾਰਟੀ ਪੰਜਾਬ ਦੇ ਲੋਕਾਂ ਚ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈਗੇ ਜੋੜੋ ਪੂਰੇ ਹਿੰਦੁਸਤਾਨ ਜਾ ਰਹੇ ਹੋਗੇ ਪੰਜਾਬ ਪੂਰੇ ਦੇ ਪੂਰੇ ਆਉਣਗੇ ਕੋਈ ਵੀ ਪ੍ਰੋਜੈਕਟ ਐਸਾ ਨਹੀਂ ਹੈ ਜਿਹੜਾ ਪੰਜਾਬ ਚ ਨਾ ਆਵੇ ਚਾਹੇ ਰੇਲਵੇ ਦਾ ਹੋਵੇ ਚਾਹੇ ਇਨਫਰਾਸਟ੍ਰਕਚਰ ਦਾ ਹੋਵੇ ਚਾਹੇ ਹਸਪੀਟਲ ਦਾ ਹੋਵੇ ਸਾਰੀਆਂ ਚੀਜ਼ਾਂ ਬੰਦਾ ਚੀਜ਼ ਪਟਿਆਲਾ ਜ਼ਿਲ੍ਹੇ ਲਈ ਲੈ ਕੇ ਆਉਂਦੀ ਹੈ ਨਗਰ ਕੌਂਸਲ ਨਾਲ ਸਾਥ ਬੇਤਰਤੀਬੀ ਦਾ ਮਤਾਂ ਜਿਹੜਾ ਪਾਇਆ ਗਿਆ ਸੀ ਉਹਨੇ ਕੱਲ ਡੇਟ ਐਸੋ ਲਾ ਦਿੱਤਾ ਹੈ ਕੌਂਸਲਰ ਬਾਰ-ਬਾਰ ਪੀੜ ਕਰ ਰਹੇ ਰਹੇ ਤੇ ਇਤਰਾਜ਼ ਕਰਨੇ ਲੱਗੇ ਹੋਏ ਨੇ ਇਸੀ ਵਿਰੋਧ ਦੇ ਨਾਲ ਆ ਪਰ ਜਿਹੜੇ ਬੰਦੇ ਦੇ ਖਿਲਾਫ ਅਸੀਂ ਸੈਟਅਪ ਆਇਆ ਇਹਨੂੰ ਦੁਬਾਰਾ ਪ੍ਰੈਜ਼ੀਡੈਂਟ ਨਾ ਬਣਾਇਆ ਜਾਵੇ ਦੇਖੋ ਇਹਦੇ ਵਿੱਚ ਮੈਨੂੰ ਪਤਾ ਲੱਗਿਆ ਹੈਗਾ ਕਿ ਜਿਹੜਾ ਫੰਕਸ਼ਨ ਪੱਕੂ ਆ ਇਹਨਾਂ ਨੇ ਚਾਹੁੰਦੇ ਨੇ ਉਹਦੀ ਘਰ ਵਾਲੀ ਸੁਜਾਤਾ ਜਿਹੜੀ ਹੈਗੀ ਹੈ ਉਹਨੂੰ ਹੀ ਪ੍ਰਧਾਨ ਰੱਖਿਆ ਜਾਵੇ ਕਿਸੇ ਤਰੀਕੇ ਐਂ ਜਿਹੜੇ ਐਮਸੀ ਨੇ ਇੱਥੋਂ ਦੇ ਉਹਨਾਂ ਨੂੰ ਦਬਾਇਆ ਜਾ ਰਿਹਾ ਤੇ ਜੀ ਐਮਸੀ ਚਾਉਂਦੀ ਐਮਸੀ ਤਾਂ ਟੋਟਲੀ ਉਲਟ ਨੇ ਕਿ ਕਿਸੇ ਤਰੀਕੇ ਉਹਨਾਂ ਤੋਂ ਖੇੜਾ ਛਡਾਇਆ ਜਾਵੇ ਨਾ ਮਹਾ ਪ੍ਰਧਾਨ ਲਾਇਆਵੇ ਇਲਾਕੇ ਦੀ ਸੇਵਾ ਕੀਤੀ ਜਾਵੇ ਲੇਕਿਨ ਜਿਹੜੇ ਹਲਕੇ ਦੇ ਵਿਧਾਇਕ ਨੇ ਜਾਂ ਹਲਕੇ ਦੇ ਹੋਰ ਲੋਕ ਨੇ ਉਹ ਚਾਹੁੰਦੇ ਨੇ ਕਿ ਇੱਕ ਜਿਸ ਜਿਸ ਬੰਦੇ ਤੇ ਇਲਜ਼ਾਮ ਹੀ ਲੱਗ ਕੇ ਫੜਿਆ ਗਿਆ ਦੋਸ਼ੀ ਕਰਾਰ ਹੋ ਗਿਆ ਪਰਚਾ ਦਰਜ ਹੋ ਗਿਆ ਕਿ ਤੁਹਾਡੇ ਦੇ ਟਰਾਲੀਆਂ ਚੋਰੀਆਂ ਕਰਨ ਦਾ ਦੋਸ਼ ਹੈਗਾ ਕਿਸਾਨਾਂ ਕਿਸਾਨ ਯੂਨੀਅਨ ਨੇ ਧਰਨਾ ਲਾਉਣਾ ਪਿਆ ਉਹਨਾਂ ਨੂੰ ਤਾਂ ਤੁਸੀਂ ਪਰਚਾ ਦਰਜ ਵੀ ਕਰਦੇ ਤੁਸੀਂ ਇਸ ਤੋਂ ਕੀ ਇਨਸਾਫ ਦੀ ਮੰਗ ਰੱਖ ਸਕਦੇ ਆ ਪਰ ਉਹ ਨਹੀਂ ਕਰ ਸਕਦੇ ਲੇਕਿਨ ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ ਕਿਸੇ ਐਮਸੀ ਨਾਲੇ ਕਿਸੇ ਤਰ੍ਹਾਂ ੱਟਕਾ ਹੁੰਦਾ ਉਹ ਮੈਨੂੰ ਸੰਪਰਕ ਕਰੇ ਮੈਂ ਦੇਖਦਾ ਕਿਵੇਂ ਕੋਈ ੱਟਕਾ ਕਰਦਾ ਉਹਨੂੰ ਜਿੰਨਾ ਮਰਜੀ ਲੁੱਟੀ ਜਾਵੇ ਤੁਸੀਂ ਦੇਖੋ ਕਿ ਨਾਬੇ 'ਚ ਇੱਦਾਂ ਸ਼ਹਿਰ ਹੈ ਨਾ ਪਰ ਮੈਂ ਤੁਹਾਨੂੰ ਕੁਛ ਨਾ ਚਾਹੁੰਦਾ 5 4 ਕਿਲੋਮੀਟਰ ਦੇ ਦਾਇਰੇ 'ਚ ਹੈਗਾ ਜੇ ਆਪਾਂ लवली ਜੀ ਗੱਲ ਕਰੀਏ 5 4 ਕਿਲੋਮੀਟਰ ਦੇ ਦਾਇਰੇ 'ਚ 5 4 ਕਿਲੋਮੀਟਰ ਦਾ ਦਾਇਰਾ ਕੀ ਸੰਭਾਲਣਾ ਔਖਾ ਹੁੰਦਾ ਜੇ ਨੀਤੀ ਨਹੀਂ ਗੱਡ ਕਰੀ ਜੀ ਦੇਸ਼ ਦੇ ਪ੍ਰਵਾਹਨ ਮੰਤਰੀ ਨੇ ਰੋਡ ਟਰਾਂਸਪੋਰਟ ਅਨਗੋਰ ਪੂਰੇ ਦੇਸ਼ 'ਚ ਸੜਕਾਂ ਉਹਨਾਂ ਨੇ ਦਿੱਲੀ ਤੋਂ ਬੈਠ ਕੇ ਇੰਪਲੀਮੈਂਟ ਕੀਤੀਆਂ ਆ ਪੂਰੇ ਦੇਸ਼ 'ਚ ਸੜਕਾਂ ਵਧੀਆ ਬਣਦੀਆਂ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਿੱਲੀ ਬੈਠ ਕੇ ਪੂਰਾ ਦੇਸ਼ ਕੰਟਰੋਲ ਕੀਤਾ ਹੋਇਆ ਨੇ ਇਹਨਾਂ ਨੇ ਆ ਸਾਰੀਆਂ ਚੀਜ਼ਾਂ ਮੈਨੇਜਮੈਂਟ ਤੇ ਹੁੰਦੀਆਂ ਨੇ ਜੇ ਆਪਾਂ ਗੱਲਾਂ ਨਾਲ ਸੋਚੀਏ ਕਿ ਆਪਾਂ ਆ ਕਰ ਲਾਂਗੇ ਉਹ ਕਰ ਲਾਂਗੇ ਐਮਐਲਏ ਦੇਮਾਨ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਸਾਢੇ 3 ਸਾਲ ਤਾਂ ਨਿਕਲ ਗਏ ਤੁਹਾਡੇ ਗਏਗਾ 1.5 ਸਾਲ ਲੋਕਾਂ ਦੀ ਕਚਹਿਰੀ ਫੇਰ ਆਉਣਾ ਤੁਸੀਂ ਆ ਹਰਮੀਤ ਪਠਾਨ ਮਾਜਰੇ ਦਾ ਕੇਸ ਹੋਇਆ ਹੈ ਮੈਂ ਹਰਮੀਤ ਮਾਨ ਪਠਾਨ ਮਾਜਰੇ ਦਾ ਆਈਨੀ ਇੱਕ ਮਾਜਰੇ ਉਹ ਮੈਂ ਉਹਦੇ ਹੱਕ 'ਚ ਬੋਲ ਰਿਹਾ ਮੈਂ ਸਹੀ ਗੱਲ ਕਰ ਰਿਹਾ ਹਮੀਦ ਪਠਾਨ ਮਾਲ ਨੇ ਕੀ ਗੱਲ ਗਲਤ ਕੀਤੀ ਸੀ ਕਿ ਡਰੇਨਾਂ ਦੀ ਸਫਾਈ ਕਰੋ ਨਾ ਕਿਸਾਨਾਂ ਨੂੰ ਮਿੱਟੀ ਚੱਕ ਲੈਣ ਦਿਓ ਇੱਥੋਂ ਜੇ ਤੁਸੀਂ ਚੱਕਦੇ ਕਿਸਾਨ ਆਪਣੇ ਖੇਤਾਂ 'ਚ ਪਾ ਲੈਣ ਡਰੇਨ ਸਾਫ਼ ਹੋ ਜਾਣਗੇ ਜੇ ਡਰੇਨ ਸਾਫ਼ ਹੋ ਵੀ ਹੁੰਦੇ ਤਾਂ ਉਧਰ ਲਾਈ ਦੀ ਨਾ ਡੁੱਬਦਾ ਹੁਣ ਜਾ ਕੇ ਲੀਡਰ ਉੱਥੇ ਫੋਟੋਆਂ ਖਿਚਾਉਣ ਲੱਗ ਜਾਂਦੇ ਨੇ ਮੈਨੂੰ ਇੰਨਾ ਗੁੱਸਾ ਆਉਂਦਾ ਜਦੋਂ ਲੀਡਰ ਜਾ ਕੇ ਆਹ ਨਦੀਆਂ ਦੇ ਕਿਨਾਰਿਆਂ ਤੇ ਆ ਕੇ ਫੋਟੋਆਂ ਖਿਚਾਉਂਦੇ ਨੇ ਕਿ ਜਦੋਂ ਤੁਸੀਂ ਪਾਵਰ ਚੁਣੀਓ ਉਦੋਂ ਕਿਉਂ ਨਹੀਂ ਕੰਮ ਕਰਦੇ ਕਾ ਚੈਨਲ ਅਖਬਾਰਾਂ ਵਾਲੇ ਵੀ ਖਬਰਾਂ ਲਾਉਂਦੇ ਨੇ ਵੀ ਆਹਾ ਫਲਾਣਾ ਲਿਖਾਇਆ ਸੀ ਜੀ ਦੌਰਾ ਕਰਕੇ ਗਿਆ ਦੌਰਾ ਕਰਕੇ ਗਿਆ ਕੱਦਿਆ ਕਿ ਉੱਥੋਂ ਨਿਕਲੇਗੀ ਉੱਥੋਂ ਸਿਰਫ ਗੱਲਾਂ ਨਾਲ ਹੀ ਸਾਫ ਦਿੰਦੇ ਆਪਾਂ ਅੱਥੇ ਆ ਚਾਰ ਦਿਨ ਦੀ ਆ ਉੱਥੇ ਖਬਰਾਂ ਲੱਗਦੀਆਂ ਨੇ ਸਮਾਜ ਸੇਵੀ ਪੈਸਾ ਦਿੰਦੇ ਨੇ ਵਿਚਾਰੇ ਸਮਾਜ ਸੇਵੀ ਬਾਹਰੋਂ ਵੀ ਪੈਸਾ ਦਿੰਦੇ ਮੈਨੂੰ ਬਾਹਰੋਂ ਫੋਨ ਆਇਆ ਵੀ ਤੇ ਲੋਥਾ ਵਾਸੀ ਪੈਸਾ ਭੇਜਦੇ ਆ ਆਪਾਂ ਲੰਗਰ ਲਾਉ ਕੁਛ ਕਰੋ ਮੈਂ ਬਿਲਕੁਲ ਲੋੜ ਦੀ ਹੈਗੀ ਮੈਂ ਕਿਹਾ ਇੱਥੇ ਪੈਸਾ ਥੋੜਾ ਫੇਰ ਘੰਟਿਆਂ ਦਾ ਪੈਸਾ ਕਮਾਉਂਦੇ ਨੇ ਲੋਕ ਬਤੀ ਇਮਾਨਦਾਰੀ ਨਾਲ ਮੈਂ ਕਿਹਾ ਇੱਥੇ ਖਰਾਬ ਹੋਊਗਾ ਰਹਿਣ ਦੋ ਜੇ ਇੱਥੇ ਕਿੰਨੇ ਵੀ ਦੇਵਾਂਗੇ ਉਹਨੇ ਆਪਣੇ ਘਰ ਰੱਖ ਲੈਣਾ ਪੈਸਾ ਉਹ ਸਰਕਾਰ ਨੂੰ ਆ ਸਾਰੀਆਂ ਚੀਜ਼ਾਂ ਸੋਟੀਆਂ ਚਾਹੀਦੀਆਂ ਨੇ ਆ ਹਰਦੀਪ ਪਠਾਨ ਨਾਲ ਰਹੇ ਰਹੇ ਹੁਣ ਦੇਖੋ ਕੀ ਹਾਲ ਕੀਤਾ ਪਿਆ ਉਹਦਾ ਇੱਕ ਮਹੀਨਾ ਦਾ ਕੋਠੀ ਖਾਲੀ ਕਰਾਉਣ ਦਾ ਆਰਡਰ ਜਬਰਦਸਤੀ ਕੋਈ ਗੱਲ ਕਰਾ ਦੇ ਗੱਲ ਮੈਨ ਲੈਲੇ ਵਾਪਸ 18 ਮਾਦਲੇ ਦੋਸ਼ ਵੀ ਸੀ ਉਹਨਾਂ ਨੇ ਪੂਰਾ ਮਾਫੀਆ ਬਣਾਇਆ ਹੋਇਆ ਸੀ ਪੂਰੇ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਚੱਲਦੀ ਸੀ ਕਿਉਂਕਿ ਮੁੱਖ ਮੰਤਰੀ ਦੇ ਕਰੀਬ ਸੀ ਫਿਰ ਹੁਣ ਉਹਨਾਂ ਨਾਲ ਮੱਲੋ ਜਿਹੜਾ ਵਿਰੋਧ ਕੀਤਾ ਜਾ ਰਿਹਾ ਕਿਤਨਾ ਕਿਤੇ ਕੋਈ ਸਾਜ਼ਿਸ਼ ਹੈ ਦੇਖੋ ਮੇਰੀ ਗੱਲ ਸੁਣੋ ਮੈਂ ਇਹ ਨਹੀਂ ਕਹਿੰਦਾ ਕਿ ਮਾਕੇ ਨਹੀਂ ਚਲਾ ਰਿਹਾ ਹਮਸਿਆ ਚਲਾ ਰਿਹਾ ਸੀ ਜਦੋਂ ਚਲਾ ਰਿਹਾ ਸੀ ਉਦੋਂ ਕਿਉਂ ਨਹੀਂ ਰੁਕਿਆ ਉਦੋਂ ਚੰਗਾ ਲੱਗਦਾ ਸੀ ਅੱਜ ਉਹਨੇ ਸਵਾਲ ਸਹੀ ਕਰ ਲਿਆ ਅੱਜ ਉਹ ਬੁਰਾ ਲੱਗਣ ਲੱਗਿਆ ਕੱਲ ਜਿਹੜੇ ਬਾਕੀ ਮੰਤਰੀ ਨੇ ਚਾਹੇ ਦੇਵਾਣੀਆਂ ਜਾਂ ਜੇ ਹੁਣ ਵੀ ਮੰਤਰੀ ਆ ਜੇ ਉਹ ਸਹੀ ਆਪਣੀ ਗੱਲ ਰੱਖੂਗਾ ਕਿ ਉਹਦੇ ਤੇ ਵੀ ਪਰਚਾ ਦੇਣਗੇ ਆਈ ਨਹੀਂ ਸਰਕਾਰਾਂ ਚੱਲਦੀਆਂ ਹੁੰਦੀਆਂ ਜੀ ਆਏ ਡੈਮੋਕ੍ਰੇਸੀ ਦਾ ਕਿੰਨੀ ਦੇਰ ਸੁਕਾਨ ਕਰ ਲੋਗੇ ਆ ਸਮਾਂ ਤਾਂ ਆਏ ਨਿਕਲਦਾ ਸਮਾਂ ਨਿਕਲਣ ਲੱਗੇ ਟਾਈਮ ਲੱਗਾ 10 ਸਾਲ ਹੋ ਗਏ ਸਾਡੀ ਸੈਂਟਰ ਸਰਕਾਰ ਨੂੰ ਪਤਾ ਹੀ ਨਹੀਂ ਲੱਗਿਆ ਕਿਜੀ ਵਾਰੀ ਸਰਕਾਰ ਬਣ ਗਈ ਆ ਵੀ 5 ਸਾਲ ਨਿਕਲ ਜਾਣੇ ਲੇਕਿਨ ਅਸੀਂ ਫੇਰ ਲੋਕਾਂ ਦੀ ਕਿਚੜੀ ਚ ਆਉਣਾ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਜਿਹੜੀ ਚੀਜ਼ ਸਹੀ ਹੈ ਉਹਨੂੰ ਆਪਾਂ ਨੂੰ ਸਹੀ ਨੂੰ ਸਹੀ ਕਹਿਣਾ ਪੈਣਾ ਤੇ ਸਹੀ ਦਾ ਸਾਥ ਦੇਣਾ ਪੈਣਾ ਆਪਾਂ ਨੂੰ ਠੀਕ ਹੈ ਜੀ